ਸਾਡੇ ਸਮਾਜ ਦੇ ਵਿੱਚ ਅੱਜ ਇੱਕ ਬੜੀ ਦੁੱਖ ਦੀ ਗੱਲ ਆ ਵੀ ਗਲੀ ਗਲੀ ਘਰ ਘਰ ਨਸ਼ਾ ਪਹੁੰਚਿਆ ਹੋਇਆ, ਜਿਹਦੇ ਸਿੱਟੇ ਵਜੋਂ ਫਿਰ
ਮੈਂ ਜੀ ਦਿੱਲੀ 'ਚ ਮੇਰੀ ਪਤਾ ਕਿੰਨੀ ਪਹੁੰਚ ਦੱਸਾਂ।
ਆਹ ਹਾਲਾਤ ਬਣਦੇ ਨੇ।
ਆਹ ਦੇਖੋ ਹਾਲਾਤ ਨਹੀਂ, ਹੁਣ ਮੈਂ ਬਣਾਉਣਾ ਹਾਲਾਤ ਕਿੱਦਾਂ ਦੇ ਬੰਦੇ। ਹਾਂ, ਨਾਮ ਕੀ ਹੈ ਮੇਰਾ?
ਤੇਰਾ ਨਾਂ ਕੀ ਆ? ਡਰਦੀ ਕਾਹਤੋਂ ਭੈਣੇ ਤੂੰ?
ਮਾਰ ਵੀ ਦਿੰਦਾ ਹੈ।
ਮਾਰਦਾ ਵੀ ਕਈ ਵਾਰੀ? ਤੇਰੇ ਦੇ ਹੱਥ ਚੱਕਦਾ? ਮਾਂ ਆਪਣੇ ਉਸ ਪੁੱਤ ਤੋਂ ਡਰੀ ਜਾਂਦੀ ਹੈ ਜਿਹਨੂੰ ਨੌ ਮਹੀਨੇ ਪਹਿਲਾਂ ਪੇਟ 'ਚ ਰੱਖਿਆ ਤੇ ਫਿਰ ਸਾਲ ਡੇਢ ਸਾਲ ਗੋਦੀ ਚੱਕ ਕੇ ਉਹਨੂੰ ਖੜਾਇਆ।
ਕੱਲ ਮੇਰਾ ਮੁੰਡਾ ਪਰਸੋਂ ਆਇਆ, ਉਹਦੇ ਉੱਤੇ ਚੁੱਕ ਕੇ ਮਾਰਨ ਲੱਗਾ ਸੀ, ਲੜਾਈ।
ਹੂੰ ਹੁਣ ਜਿਵੇਂ ਮੈਂ ਵੀਡੀਓ ਦੇਖੀ, ਉੱਥੇ ਜਿਹੜੀ ਬੱਸ ਅੱਡੇ ਤੋਂ ਆਈ, ਉੱਥੇ ਨੰਗਾ ਹੀ ਤੁਰਿਆ ਫਿਰਦਾ ਸੀ ਇਹ।
ਹਾਂ, ਉਹੀ ਤੇ ਤੁਸੀਂ ਦੇਖੀ ਨੀ ਵੀਡੀਓ?
ਹਾਂਜੀ, ਲਾਓ
ਕੈਪਸੂਲ ਦਾ ਤੇ ਨਹੀਂ ਮੈਨੂੰ ਪਤਾ, ਭੰਗ ਕਹਿੰਦਾ ਮੈਂ ਭੰਗ ਖਾਂਦਾ ਸੀ, ਆਇਆ ਨਾ
ਟ੍ਰਾਂਸਮੀਟਰ ਲਾਓ।
ਹੂੰ
ਮੈਨੂੰ ਕਹਿਣ ਲੱਗ ਗਿਆ ਮੈਂ ਭੰਗ ਖਾਧੀ।
ਕਿਨੇ
ਤੂੰ ਤਾਂ ਮੇਰਾ ਛੋਟਾ ਭਾਈ ਹੈ ਯਾਰ, ਤਰੁਣ ਮਲਹੋਤਰਾ। ਦਾਲ ਆ ਮੂੰਹ ਕਾਹਦੇ ਨਾਲ ਲਬੇੜਿਆ ਸਾਰਾ? ਉਲਟੀ ਕਿਵੇਂ ਲੱਗੀ ਪਈ ਹੈ ਮੂੰਹ ਨੂੰ ਸਾਰੇ ਨੂੰ?
ਅਰੇ ਇੱਥੇ ਮਿੱਟੀ 'ਚ ਸ- ਲੇਟਿਆ ਰਿਹਾ, ਆਪਣੇ ਉੱਤੇ ਮਿੱਟੀ ਬਾਹਰ ਫੇਂਕਦਾ ਰਿਹਾ।
ਮੈਂ ਤੇਰੇ ਦੰਦ ਦੇਖ ਆਪਣੇ, ਇੱਕ ਗਿਆ ਉੜ ਗਿਆ, ਇੱਕ ਦੋ ਇੱਕ ਕਿੰਨੇ ਉੜੇ ਦੇਖ ਮੇਰੇ
ਇਹ ਦੇਖ, ਇਹ ਦੇਖੋ, ਐਵੇਂ ਬੋਲਦਾ ਬਦਤਮੀਜ਼।
ਤਰਨ
ਤੇ ਬੁੜਿਆ।
ਤੇ ਇਹ ਮਾਂ ਵਾ ਵਿਚਾਰੀ, ਸਿਰ ਦਾ ਸਾਈਂ ਸੱਤ ਸਾਲ ਹੋ ਗਏ ਦੁਨੀਆ ਤੋਂ ਤੁਰ ਗਿਆ, ਉਹਨਾਂ ਨੂੰ ਕੋਈ ਪਤਾ ਹੀ ਨਹੀਂ ਇਸ ਟਾਈਮ ਕੀ ਕਹਿ ਰਿਹਾ।
ਇੱਧਰੋਂ ਹੁਸੈਨਪੁਰਾ ਕਹਿੰਦੇ ਮੇਰਾ, ਇੱਧਰੋਂ ਮੈਂ ਕਹਿੰਦਾ ਇੱਧਰ ਆ ਆ। ਹਾਂਜੀ,
ਇਹ ਮੁੰਡਾ ਮੇਰਾ ਠੀਕ ਨਹੀਂ ਹੈਗਾ ਨਾ,
ਮੁੰਡਾ ਮੈਂ ਠੀਕ ਹੈ ਨਹੀਂ। ਅਸੀਂ ਕਿੱਥੇ ਆਏ ਹਾਂ? ਅਸੀਂ ਆਏ ਹਾਂ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੁੰਡਾ ਠੀਕ ਨਹੀਂ ਇਹਨੂੰ ਹੈ ਨਾ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਲੜਾਈ ਝਗੜੇ ਕਰ ਰਿਹਾ, ਮਾਰਾ ਪਿੱਟੀ ਕਰਦਾ ਪਿਆ, ਉਹ ਇੱਟਾਂ ਮਾਰ ਰਿਹਾ ਲੋਕਾਂ ਨੂੰ।
ਤੇ ਬੁਲਾਓ।
ਹੋਰ
ਆਹ ਮੁੰਡਾ ਹੈਗਾ ਤੇ ਆਹ ਉਹਦੀ ਮਾਤਾ।
ਮੁੰਡਾ ਹੈਗਾ, ਮੇਰੇ ਮੁੰਡੇ ਦਾ ਇਲਾਜ ਕਰਾ ਦਿਓ, ਮੇਰਾ ਮੁੰਡਾ ਪਾਗਲ ਹੋ ਗਿਆ, ਉਹਨੂੰ ਠੀਕ ਕਰਨਾ ਹੈ।
ਆਹ ਦੇਖਿਓ ਜੀ, ਆਹ ਮੁੰਡਾ।
ਮੈਂ
ਠੀਕ ਆ ਵੀਰੇ। ਹਾਂ ਛੋਟੇ ਵੀਰ, ਕੀ ਹਾਲ ਨੇ?
ਮਾਤਾ ਜੀ ਆ ਜਾਓ।
ਸਤਿ ਸ੍ਰੀ ਅਕਾਲ ਵੀਰੇ।
ਆ ਮਾਤਾ ਜੀ ਇਹਨਾਂ ਦੇ।
ਨਮਸਤੇ ਭਾਈ।
ਲਿਆਓ, ਮੈਂ ਖੋਲਣਾ ਭਾਜੀ।
ਉਹ ਛੋਟੇ ਵੀਰੇ, ਕੀ ਹਾਲ ਨੇ? ਮੈਂ ਤਾਂ ਸਤਿ ਸ੍ਰੀ ਅਕਾਲ ਭੈਣੇ। ਕਿੱਥੋਂ ਆਏ ਤੁਸੀਂ?
ਅਸੀਂ ਉਧਰੋਂ ਆਏ, ਕੀ ਕਹਿੰਦੇ ਨੇ, ਮਲਹੋਤਰਾ ਪੈਲਸ ਸੀ ਨਾ, ਜਲੰਧਰ ਬਾਈਪਾਸ ਤੋਂ ਅੱਗੇ।
ਹਾਂ, ਜਲੰਧਰ ਬਾਈਪਾਸ। ਤੇ ਭੈਣੇ ਆਪਣਾ ਕੀ ਹੋਇਆ ਇਹਨੂੰ?
ਬੁਲਾਓ ਜੀ ਮੇਰੇ
ਇਹਨੇ ਨਾ ਪ- ਅਹ ਭੰਗ ਭੁੰਗ ਪਤਾ ਨਹੀਂ ਕੀ ਖਾਧੀ ਏ, ਕੋਈ ਕੈਪਸੂਲ ਖਾ ਲਿਆ ਤੇ ਉਹਦੇ ਦਿਮਾਗ ਤੇ ਚੜ ਗਈ ਭੰਗ।
ਬੈਕ ਬੈਕ ਹੋ ਗਈ। ਬੁਲਾਓ ਮੇਰੇ ਟੋਰੰਟੋ ਦਾ ਬਾਹਰ ਚਲ ਗਈ ਚੌਦਾਂ ਉਣੰਜਾ ਬਾਰਾਂ।
ਭੰਗ ਬੀੜੀਆਂ।
ਕਿੰਨੇ ਕੁ ਟਾਈਮ ਤੋਂ ਐ ਕਰ ਰਿਹਾ?
ਇਹ ਤੇ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ।
ਕਿੰਨਾ ਪੜ੍ਹਿਆ ਲਿਖਿਆ ਜੀ ਇਹ?
ਮੈਂ ਜੀ ਪਲੱਸ ਟੂ ਪਾਸ।
ਹੈ ਜੀ ਮਾਂ,
ਇਹਨੇ ਦਸਵੀਂ ਕੀਤੀ ਹੈ।
ਕੀ ਕੰਮ ਕਰਦਾ ਸੀ ਇਹ?
ਇਹ ਇਹ ਚਲਾਉਂਦਾ ਸੀ ਬੈਟਰੀ ਰਿਕਸ਼ਾ ਤੇ ਉਧਰ ਨਸ਼ੇ ਨੁਸ਼ੇ ਕਰਨ ਲੱਗ ਗਿਆ।
ਮੈਂ ਬ੍ਰੈਡ ਰਿਸ਼ਕਾ
ਹੂੰ
ਉਹ ਕਿਰਾਏ ਦੀ ਸੀ ਗੱਡੀ, ਉਹਨਾਂ ਬੰਦੇ ਨੇ ਆਪਣੀ ਗੱਡੀ ਲੈ ਲਈ।
ਹੂੰ
ਜਦੋਂ ਨਸ਼ੇ ਕਰਨ ਲੱਗ ਜਾਏਗਾ ਤੇ ਫਿਰ ਕੌਣ ਦਿੰਦਾ ਗੱਡੀ?
ਝੋਨੇ ਖਾਵੇ
ਹੂੰ ਫਿਰ
ਕੋਈ ਨਹੀਂ ਦਿੰਦਾ। ਫਿਰ ਉਹਨਾਂ ਨੇ ਲੈ ਲਈ ਇਹਦੇ, ਇਹਨੇ ਪੈਸੇ ਵੀ ਉਹਦੇ ਦੇਣੇ ਸੀ, ਪਤਾ ਨਹੀਂ ਪੇ ਛੇ, ਪਤਾ ਨਹੀਂ ਛੇ ਹਜ਼ਾਰ ਦੇਣਾ ਕਿ ਤਿੰਨ ਤਿੰਨ ਹਜ਼ਾਰ ਦੇਣਾ ਸੀ, ਉਹ ਹੁਣ ਸਾਨੂੰ ਦੇਣਾ ਪੈਣਾ।
ਹੂੰ
ਇਹਨੇ ਦਿੱਤਾ ਨਹੀਂ।
ਤੇ ਕਿੰਨੇ ਭੈਣ ਭਰਾ ਨੇ?
ਨਸ਼ੇ ਕਰਨ ਹੈਂ?
ਕਿੰਨੇ ਭੈਣ ਭਰਾ ਨੇ ਇਹ?
ਦੋ ਭਰਾ ਨੇ। ਉਹ ਇੱਕ ਤੇ ਮੇਰਾ ਮੁੰਡਾ ਤੇ ਛੋਟਾ ਰਹਿੰਦਾ ਮਾਸੀ ਦੇ ਕੋਲ।
ਅੱਛਾ ਜੀ।
ਉਹ ਤੇ ਆਂਦਾ ਕਦੀ ਕਦੀ, ਮਹੀਨੇ ਵਿੱਚ ਕਦੀ ਆ ਗਿਆ ਇੱਕ ਵਾਰ ਚੱਕਰ।
ਇੱਕ ਉਹ ਆ ਤੇ ਇੱਕ ਇਹ ਆ।
ਹਾਂ, ਬਸ ਦੋ ਨੇ।
ਭੈਣ?
ਭੈਣ ਨਹੀਂ ਹੈ।
ਇਹਦਾ ਡੈਡੀ ਕੀ ਕਰਦਾ?
ਡੈਡੀ ਦੇ ਡੈਥ ਹੋ ਗਈ ਹੈ, ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ।
ਮੈਂ
ਕਿੰਨੇ ਸਾਲ ਹੋ ਗਏ?
ਘਰ ਕਿਵੇਂ ਚੱਲਦਾ?
ਇਕੱਲੀ ਹਾਂ, ਮੈਂ ਹੀ ਕਰਦੀ ਹਾਂ ਕੰਮ ਫੈਕਟਰੀ ਵਿੱਚ।
ਤੁਸੀਂ ਫੈਕਟਰੀ ਜੌਬ ਕਰਦੇ ਹੋ?
ਹਾਂ, ਕੰਮ ਕਰਦੇ ਪੰਜ ਛੇ ਹਜ਼ਾਰ ਰੁਪਏ ਮਿਲਦਾ।
ਕਿੰਨੇ ਸਾਲ ਕਿੰਨੇ ਹੋਏ ਆ ਇਹਨੂੰ ਪੁੱਛ। ਸੱਤ ਸਾਲ ਹੋਏ ਆ। ਹਾਂ ਜੀ, ਬਾਹਰ।
ਆ ਜਾ ਪੁੱਤ।
ਸ਼ਿਵਰਾਤਰੀ ਨੂੰ ਪੂਰੇ ਹੋ ਗਏ ਸੀ।
ਕੀ ਨਾਂ ਤੇਰਾ? ਤੇਰਾ ਨਾਂ ਕੀ ਆ ਪੁੱਤ? ਉਹ ਪੁੱਤਰਾ, ਤੇਰਾ ਨਾਂ ਕੀ ਆ?
ਬੜਾ ਹਾਂ, ਨਾਮ ਕੀ ਹੈ ਮੇਰਾ?
ਤੇਰਾ ਨਾਂ ਕੀ ਆ? ਡਰਦੀ ਕਾਹਤੋਂ ਭੈਣੇ ਤੂੰ? ਮਾਰਦਾ ਤੇਰੇ?
ਨਹੀਂ, ਮਾਰਨ ਮਾਰ ਵੀ ਦਿੰਦਾ ਹੈ।
ਮਾਰਦਾ ਵੀ ਆ ਕਈ ਵਾਰੀ? ਤੇਰੇ ਦੇ ਹੱਥ ਚੱਕਦਾ?
ਹਾਂ ਹਾਂ।
ਨਹੀਂ, ਮੈਂ ਤਾਂ ਚੱਕਿਆ ਨਹੀਂ।
ਇਹਨੇ ਲੜਾਈ ਝਗੜੇ ਕਰਦਾ ਹੈ, ਮਾਰਾ
ਹੂੰ।
ਮੈਂ ਕਿਹਾ ਜੀ ਮੇਰੀ ਵੀਡੀਓ ਬਣਾਓ ਜੀ, ਮੈਂ ਲੜਾਈ ਝਗੜਾ
ਪੀਟੀ।
ਕਿਹਦੇ ਨਾਲ?
ਅਹ ਮੁੰਡੇ ਨਾਲ। ਬਹੁਤ ਕੱਲ ਮੇਰਾ ਮੁੰਡਾ ਪਰਸੋਂ ਆਇਆ, ਉਹਦੇ ਉੱਤੇ ਚੁੱਕ ਕੇ ਮਾਰਨ ਲੱਗਾ ਸੀ।
ਹੂੰ। ਹੂੰ।
ਉਹ ਵਿਚਾਰਾ ਆਪਣੀ ਗੱਡੀ ਲੈ ਕੇ ਚਲਾ ਗਿਆ, ਫਿਰ ਆਇਆ ਹੀ ਨਹੀਂ।
ਹੁਣ ਜਿਵੇਂ ਮੈਂ ਵੀਡੀਓ ਦੇਖੀ, ਉੱਥੇ ਜਿਹੜੀ ਬੱਸ ਅੱਡੇ ਤੋਂ ਆਈ, ਉੱਥੇ ਨੰਗਾ ਹੀ ਤੁਰਿਆ ਫਿਰਦਾ ਸੀ ਇਹ।
ਹਾਂ, ਉਹੀ ਤੇ ਤੁਸੀਂ ਦੇਖੀ ਨੀ ਵੀਡੀਓ?
ਹਾਂ।
ਨੰਗਾ ਸੀ ਬਿਲਕੁਲ। ਇਹ ਵੀ ਇੱਕ ਸਾਈਡ ਫਾੜਿਆ ਹੋਇਆ, ਬਸ ਇੱਕ ਸਾਈਡ ਇਹਨੇ ਬਸ ਪਾਇਆ ਹੋਇਆ ਤੇ ਨੰਗਾ ਬਿਲਕੁਲ।
ਹੂੰ।
ਉਹੀ ਵੀਡੀਓ ਦੇਖੀ ਆ। ਹੁਣ ਫਿਰ ਉਹ ਮੁੰਡਿਆਂ ਨੇ, ਉੱਥੇ ਮੁੰਡਿਆਂ ਨੇ ਫਿਰ ਕੱਪੜੇ ਪਾਏ ਇਹਨੂੰ।
ਫਿਰ ਲੋਕਾਂ ਨੇ ਫੜਿਆ ਉੱਥੇ ਇਹਨੂੰ?
ਉਹ ਮੇਰਾ ਛੋਟਾ ਮੁੰਡਾ ਦੇ ਗਿਆ ਸੀ ਕੱਪੜੇ, ਕਹਿੰਦਾ ਪਾ ਮੰਮੀ ਨੂੰ, ਕ- ਨੰਗਾ ਘੁੰਮ ਰਿਹਾ, ਪੂਰਾ ਨੰਗਾ ਹੋ ਗਿਆ ਸੀ।
ਹੂੰ।
ਐ ਬਸ ਇਹ ਸੀ ਹਿੱਸਾ।
ਭੰਗ ਪੀਂਦਾ ਸੀ ਜ਼ਿਆਦਾ ਇਹ?
ਹਾਂ, ਨਸ਼ਾ ਬੜਾ ਗੰਦਾ ਹੁੰਦਾ ਹੈ। ਸਿਰ ਤੇ
ਕੀ ਕਰਦਾ ਸੀ ਭੰਗ?
ਆਸਟ੍ਰੇਲੀਆ ਬਣੀ।
ਭ- ਕੈਪਸੂਲ ਵੀ ਖਾਂਦਾ ਸੀ ਕੋਈ?
ਸਿਰ
ਹਾਂਜੀ, ਲਾਓ
ਪਤਾ ਨਹੀਂ ਕੈਪਸੂਲ ਦਾ ਤੇ ਨਹੀਂ ਮੈਨੂੰ ਪਤਾ। ਭੰਗ ਕਹਿੰਦਾ ਮੈਂ ਭੰਗ ਖਾਂਦਾ ਸੀ, ਆਇਆ ਨਾ
ਟਰਾਂਸਮੀਟਰ ਲਾਓ।
ਹੂੰ।
ਮੈਨੂੰ ਕਹਿਣ ਲੱਗ ਗਿਆ ਮੈਂ ਭੰਗ ਖਾਧੀ ਹੈ।
ਪੀਲੇ ਉਹਦੇ ਕੜੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਤਰੁਣ ਮਲਹੋਤਰਾ ਤੇ ਛੋਟਾ ਨਾਂ ਚਿੰਟੂ, ਚਿੰਟੂ ਵੀ ਕਹਿੰਦੇ ਨੇ।
ਹਾਂ, ਚਿੰਟੂ। ਹੂੰ।
ਤੇ ਇਹ ਮਾਂ ਵਾ ਵਿਚਾਰੀ, ਸਿਰ ਦਾ ਸਾਈਂ ਸੱਤ ਸਾਲ ਹੋ ਗਏ ਦੁਨੀਆ ਤੋਂ ਤੁਰ ਗਿਆ। ਇੱਕ ਬੇਟਾ ਆਪਦਾ ਆਪਣੀ ਭੈਣ ਕੋਲੇ ਛੱਡਿਆ ਹੋਇਆ, ਮਤਲਬ ਮਾਸੀ ਕੋਲੇ ਛੱਡਿਆ, ਉਹ ਪਾਲਦੀ ਆ।
ਹਾਂ।
ਤੇ ਇੱਕ ਇਹ ਜਿਹੜਾ ਦਸ ਪੜ੍ਹ ਕੇ ਮਾਂ ਨੂੰ ਐ ਸੀ ਵੀ ਮੇਰਾ ਕਮਾਊ ਪੁੱਤ ਹੁਣ ਬਰਾਬਰ ਖੜੂਗਾ, ਘਰ ਦਾ ਖਰਚਾ ਪਾਣੀ ਚੱਲੂਗਾ,
ਹੂੰ।
ਉੱਧਰ ਦੇਖੋ ਵੱਡੇ ਵੱਡੇ ਬੂਟ।
ਚਲੋ ਇੱਕ ਦਿਨ ਘਰ 'ਚ ਖੁਸ਼ੀਆਂ ਆਉਣਗੀਆਂ,
ਹੂੰ, ਸਹੀ ਗੱਲ।
ਮੈਂ ਆਪਦੇ ਪੁੱਤ ਨੂੰ ਵਿਆਹੂੰਗੀ। ਕਿੰਨੀਆਂ ਮਾਂ ਦੀਆਂ ਸਦਰਾਂ ਸੁਪਨੇ ਹੁੰਦੇ ਆ ਆਪਦੇ ਪੁੱਤਾਂ ਤੋਂ। ਪਰ ਸਾਡੇ ਸਮਾਜ ਦੇ ਵਿੱਚ ਅੱਜ ਇੱਕ ਬੜੀ ਦੁੱਖ ਦੀ ਗੱਲ ਆ ਵੀ ਗਲੀ ਗਲੀ, ਘਰ ਘਰ ਨਸ਼ਾ ਪਹੁੰਚਿਆ ਫਿਰਦਾ, ਚਾਹੇ ਉਹ ਕੈਪਸੂਲ ਆ, ਚਾਹੇ ਉਹ ਗੋਲੀਆਂ, ਚਾਹੇ ਉਹ ਚਿੱਟਾ, ਚਾਹੇ ਉਹ ਭੰਗ ਆ। ਬਹੁਤ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਇਹਦੇ ਆਦੀ ਹੋਈ ਜਾਂਦੇ ਆ, ਜਿਹਦੇ ਸਿੱਟੇ ਵਜੋਂ ਫਿਰ
ਮੈਂ ਜੀ ਦਿੱਲੀ 'ਚ ਮੇਰੀ ਪਤਾ ਕਿੰਨੀ ਪਹੁੰਚ ਦੱਸਾਂ।
ਆਹ ਹਾਲਾਤ ਬਣਦੇ ਨੇ।
ਹਾਂ ਦੇਖੋ, ਹਾਲਾਤ ਨਹੀਂ, ਹੁਣ ਮੈਂ ਬਣਾਉਣਾ ਹਾਲਾਤ ਕਿੱਦਾਂ ਦੇ ਬੰਦੇ ਆ।
ਇਹ ਵੇ।
ਦਿੱਲੀ 'ਚ ਐਮ ਐਲ ਏ ਕੌਣ ਆ? ਮੇਰੀ ਮਾਸੀ ਹੈ।
ਹੈਂ।
ਦੋ ਮਿੰਟ ਤੁਸੀਂ ਚੁੱਪ ਕਰੋ, ਮੈਂ ਹਾਲਾਤ ਬਣਾਉਣਾ ਇਹਦੇ।
ਠੀਕ ਹੈ, ਠੀਕ ਹੈ, ਬਣਾ।
ਹੁਣ ਇੱਧਰ ਆਇਓ, ਸਾਈਡ ਤੇ ਆਇਓ। ਸਰ, ਤੁਸੀਂ ਇੱਧਰ ਆਓ।
ਇੱਧਰ ਆਓ, ਮੈਂ ਇਹਦੇ ਹਾਲਾਤ ਬਣਾਵਾਂ। ਇੱਧਰ ਆਓ, ਇੱਧਰ ਆਓ, ਮੈਂ ਬਣਾਉਣਾ ਇਹਦੇ ਹਾਲਾਤ ਕਿੱਦਾਂ ਬਣਦੇ।
ਐਵੇਂ ਬੋਲਦਾ ਰਹਿੰਦਾ।
ਕੋਈ ਨਾ ਮਾਂ, ਕੋਈ ਨਾ।
ਸੋਨਾ ਵੇ। ਹਾਂ,
ਮਲਹੋਤਰਾ ਸਾਹਿਬ ਖੜ ਜਾ, ਮਾਂ ਮਾਂ ਤੇਰੀ ਬਾਈ, ਇਹਦੇ ਨਾਲ ਇਹਨੂੰ ਇਹ ਡਰੀ ਜਾਂਦੀ ਤੇ ਤੋਂ ਵਿਚਾਰੀ। ਮਾਂ ਆਪਣੇ ਉਸ ਪੁੱਤ ਤੋਂ ਡਰੀ ਜਾਂਦੀ ਹੈ ਜਿਹਨੂੰ ਨੌ ਮਹੀਨੇ ਪਹਿਲਾਂ ਪੇਟ 'ਚ ਰੱਖਿਆ ਤੇ ਫਿਰ ਸਾਲ ਡੇਢ ਸਾਲ ਗੋਦੀ ਚੱਕ ਕੇ ਉਹਨੂੰ ਖੜਾਇਆ ਤੇ ਫਿਰ ਉਹਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਫਿਰ ਉਹਨੂੰ ਪੜ੍ਹਾਇਆ, ਤੇ ਅੱਜ ਸਾਡੀ ਇਹ ਸਿਸਟਮ ਦੀ ਘਟੀਆ ਨੀਤੀ ਕਰਕੇ, ਸਾਡੇ ਲੀਡਰਾਂ ਦੀ ਘਟੀਆ ਕਾਰਗੁਜ਼ਾਰੀ ਕਰਕੇ ਅੱਜ ਸਾਡੀਆਂ ਮਾਵਾਂ ਨੂੰ ਆਹ ਹਾਲਾਤ ਦੇਖਣੇ ਪੈ ਰਹੇ ਆ। ਮਾਵਾਂ ਦੇ ਪੁੱਤ ਭਰ ਜਵਾਨੀ ਦੇ ਵਿੱਚ ਜਿੱਥੇ ਵਿਹੜੇ 'ਚ ਖੁਸ਼ੀਆਂ ਆਉਣੀਆਂ ਸੀ, ਉੱਥੇ ਮਾਵਾਂ ਆਪਣੇ ਪੁੱਤਾਂ ਨੂੰ ਇਦਾਂ
ਬਣਾਵਾ ਹਾਲਾਤ।
ਅਬਲੀਆਂ ਸਬਲੀਆਂ ਮਾਰਦੇ ਨੂੰ, ਕਮਲਿਆਂ ਵਾਂਗ ਰਿਐਕਟ ਕਰਦਿਆਂ ਨੂੰ ਦੇਖ ਕੇ ਇਹਨਾਂ ਮਾਵਾਂ ਦੇ ਦਿਲਾਂ ਤੇ ਕੀ ਬੀਤਦੀ ਹੋ। ਤੁਹਾਡੇ ਲਈ ਅਸੀਸਾਂ ਨਹੀਂ ਨਿਕਲਦੀਆਂ ਹੋਣੀਆਂ ਲੀਡਰੋ, ਤੁਹਾਡੇ ਲਈ ਦੁਆਵਾਂ ਨਹੀਂ ਨਿਕਲਦੀਆਂ ਇਹਨਾਂ ਮਾਵਾਂ ਦੇ ਕਲੇਜਿਆਂ ਚੋਂ, ਜਿਨ੍ਹਾਂ ਦੇ ਕਲੇਜੇ ਦੇ ਟੁਕੜੇ ਤੁਸੀਂ ਇਦਾਂ ਕਰਤੇ। ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਨਸ਼ੇ ਨੂੰ ਦੂਰ ਕਰਨ ਲਈ। ਪੰਜਾਬ ਦੇ ਵਿੱਚ ਨਸ਼ਾ
ਸੋਲਾਂ ਵੀਹ
ਐਦਾਂ ਵਿਕ ਰਿਹਾ ਜਿਵੇਂ ਟੌਫੀਆਂ ਵਿਕਦੀਆਂ ਹੋਣ।
ਕਿਉਂ ਨਾ ਇਦਾਂ
ਗਲੀ ਗਲੀ ਭੰਗ, ਸੜਕਾਂ ਦੇ ਕੋਨਿਆਂ ਤੇ, ਸੂਏ ਕੱਸੀਆਂ, ਸੜਕ ਨਹਿਰਾਂ ਤੇ, ਵੱਡੇ ਰੋਡ, ਛੋਟੇ ਰੋਡ, ਪਿੰਡਾਂ ਵਾਲੇ ਖਾਲੀ ਪਲਾਟ, ਜਿੱਥੇ ਮਰਜ਼ੀ ਦੇਖ ਲਓ ਭੰਗ ਹੀ ਭੰਗ ਖੜੀ ਹੈ।
ਜਲੰਧਰ ਤੇ।
ਤੇ ਫਿਰ
ਹਾਂ, ਇਹਨੂੰ ਕੌਨਵੈਂਟ।
ਆਹ ਹੁੰਦੇ ਆ ਹਾਲਾਤ ਉਹਨਾਂ ਮਾਵਾਂ ਦੇ ਪੁੱਤਾਂ ਦੇ।
ਹਾਂ, ਕੌਨਵੈਂਟ ਜੀ ਨੇ ਕੌਨਵੈਂਟ ਚੱਪਲਾਂ ਵੱਡੀਆਂ ਛੋਟੀਆਂ ਕੌਨਵੈਂਟ।
ਉਰੇ ਆ ਤਰੁਣ, ਉਰੇ ਆ ਤਰੁਣ, ਉਰੇ ਆ ਤੂੰ। ਕੋਈ ਨਾ, ਠੀਕ ਆ, ਤੂੰ ਉਰੇ ਆ, ਗੱਲ ਸੁਣ। ਕੋਈ ਨਾ, ਗੱਲ ਸੁਣ ਮੇਰੀ ਤਰੁਣ। ਓਏ ਤਰੁਣ, ਆ ਲੈ ਫੜ। ਮਲਹੋਤਰਾ ਸਾਹਿਬ, ਆ ਕੀ ਲਿਖਿਆ ਹੋਇਆ?
ਮਿਸ ਫੜੋ ਭਲੇ।
ਆ ਕੀ ਲਿਖਿਆ ਹੋਇਆ? ਮਲਹੋਤਰਾ ਲਾ
ਤਰੁਣ
ਤਰੁਣ ਮਲਹੋਤਰਾ ਲਿਖਿਆ।
ਮਲਹੋਤਰਾ ਸਾਹਿਬ।
ਮਲਹੋਤਰਾ
ਹਾਂ
ਅੱਛਾ, ਮਲਹੋਤਰਾ ਸਾਹਿਬ
ਸਾਹਿਬ।
ਵਾ ਮੈਂ
ਲਿਖਿਆ ਹੋਇਆ। ਲੈ ਸਾਹਿਬ, ਉਹ ਮਲਹੋਤਰਾ ਸਾਹਿਬ,
ਕਰਨਾ ਮੈਂ ਦੇਖਾ,
ਅਰਦਾਸ ਕਰਿਓ ਮਾਂ ਦਾ ਇਹ ਪੁੱਤ ਮਲਹੋਤਰਾ ਸਾਹਿਬ ਬਣ ਸਕੇ, ਮਾਂ ਦਾ ਇਹ ਸਾਹਿਬ ਪੁੱਤ ਸਾਹਿਬ ਬਣ ਸਕੇ।
ਮੈਂ ਬਣਨਾ ਸੀ। ਇੱਧਰ ਆ ਭਰਾਵਾ ਤੂੰ, ਇਹਨੂੰ ਇਹਨੂੰ ਮੈਂ ਵੀਡੀਓ ਬਣਾ, ਇੱਧਰ ਆ। ਨਹੀਂ, ਇੱਧਰ ਆ, ਵੀਡੀਓ ਬਣਾਊਗਾ, ਬਣਾਵੇ ਕਿ ਨਾ?
ਇਹਨਾਂ ਬੱਚਿਆਂ ਦਾ ਕੋਈ
ਉਹਨੂੰ ਪਤਾ ਹੀ ਨਹੀਂ
ਬਣਾਵੇ
ਕਸੂਰ ਨਹੀਂ,
ਚੱਲਦਾ ਕੀ ਬੋਲਦਾ ਪਿਆ।
ਗਿੱਲ ਸਾਹਿਬ ਤੂੰ, ਮੈਂ ਕਹਾਂ ਇੱਧਰੋਂ ਹੁਸੈਨਪੁਰ ਪਿੰਡ ਮੇਰਾ ਇੱਧਰੋਂ, ਮੈਂ ਕਹਿੰਦਾ ਇੱਧਰ ਆ ਆ।
ਉਹਨਾਂ ਨੂੰ ਕੋਈ ਪਤਾ ਹੀ ਨਹੀਂ ਇਸ ਟਾਈਮ ਕੀ ਕਹਿ ਰਿਹਾ।
ਹਾਂਜੀ ਬਣਾਵੇ ਅਸਵੈਰ ਨੂੰ ਛੱਡੋ, ਬਣਾਵਾਂ ਇਹਨਾਂ ਦੀ ਵੀਡੀਓ।
ਲੁਧਿਆਣੇ ਸ਼ਹਿਰ 'ਚ ਬੱਸ ਸਟੈਂਡ ਤੇ ਬਿਨਾਂ ਕੱਪੜਿਆਂ ਤੋਂ ਘੁੰਮ ਰਿਹਾ ਸੀ, ਬਿਲਕੁਲ ਬਿਨਾਂ ਕੱਪੜਿਆਂ
ਹੂੰ।
ਹੁਣ ਇੱਕ ਵਾਰ ਇਹਨਾਂ ਨੇ ਕਿਹਾ ਤਾਂ ਵੀਡੀਓ ਕਿੱਥੇ ਦੀ ਮੈਂ ਪ੍ਰੈਸ ਵਾਲਿਆਂ ਦੇ ਕੋਲ ਆ ਓਏ।
ਤੋਂ। ਤੇ ਧੰਨਵਾਦ ਆ ਉੱਥੋਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀਰ ਦੀ ਵੀਡੀਓ ਬਣਾ ਕੇ ਭੇਜੀ।
ਦਿਖਾ ਦੇ
ਤਾਂ ਅਸੀਂ ਅੱਗੋਂ ਵੀਰ ਹੁਣਾਂ ਨੂੰ ਰਿਕੁਐਸਟ ਕੀਤੀ ਤੇ ਆ ਵੀਰੇ ਹੁਣੀ ਉੱਥੋਂ ਲੈ ਕੇ ਆਏ ਆ।
ਤੂੰ ਬਣਾ ਕਿੱਦੇ ਬਣਾਉਣਾ, ਮੈਂ ਅਕਾਊਂਟ ਤੇ ਜਾਂਦਾ ਦਿਖਾ ਰਿਹਾ ਵਾ, ਬਣਾਵਾਂ ਵੀਡੀਓ।
ਨਹੀਂ ਇਸ ਤਰ੍ਹਾਂ ਦੀ ਸਵਾਰੀ ਨੂੰ ਆਪਦੀ ਗੱਡੀ 'ਚ ਕੌਣ ਬਿਠਾਉਂਦਾ ਵੀ ਕਿਤੇ ਸ਼ੀਸ਼ੇ ਹੀ ਨਾ ਭੰਨ ਦੇਵੇ।
ਅਰੇ ਗੱਲਾਂ ਭਰਾਵਾ ਆਪ ਹੀ ਕਹੀ ਜਾਂਦਾ ਪਿਆ ਯਾਰ, ਕਹਿੰਦਾ ਇਹਨੂੰ
ਪਰ ਧੰਨਵਾਦ ਆ ਬਾਈ ਹੁਣੀ ਜਿਹੜੇ ਲੈ ਕੇ ਆਏ ਨੇ। ਬਾਈ ਤੁਹਾਡਾ ਕੀ ਨਾਂ?
ਮੇਰਾ ਨਾਂ ਭਾਈ ਬਿੰਦਰ ਹੈ ਜੀ।
ਬਿੰਦਰ ਬਾਈ, ਤੁਹਾਡਾ ਕੀ ਨਾਂ? ਵਿਪਨ। ਤੁਸੀਂ ਵੀ ਉੱਥੇ ਬੱਸ ਸਟੈਂਡ ਹੀ ਸੀਗੇ?
ਇਹ ਨਾਲੇ ਹੈ ਜੀ, ਆਫਿਸ 'ਚ ਕੰਮ ਕਰਦੇ ਆ ਤੇ ਨਾਲ ਤਾਂ ਲੈ ਕੇ ਆਇਆ ਸੀ।
ਨਾ, ਅੱਛਾ ਅੱਛਾ।
ਮੈਂ ਕਿਹਾ ਰਾਸਤੇ ਵਿੱਚ ਜਿਵੇਂ ਗੱਡੀ ਤੇਜ਼ ਹੁੰਦੀ ਹੈ, ਥੱਲੇ ਨਾ ਛਾਲ ਮਾਰਦੇ ਜਾਂ ਕੁਛ ਵੀ ਹੋ ਜਾਏ, ਮਾਤਾ ਨੂੰ ਨਾ ਕੁਛ ਕਰਦੇ, ਜਾਂ ਮੈਂ ਡਰਾਈਵ ਕਰ ਮੈਨੂੰ ਕੁਝ ਕਰਦਾ, ਮੈਂ ਤਾਂ ਨਾਲ ਲੈ ਕੇ ਆਇਆ ਸੀ, ਚੱਲ ਫੜ ਲੈਣਗੇ ਰਾਹ 'ਚ।
ਆ ਮਾਰ ਮੂਰ ਨਾ, ਹਾਂ ਹਾਂ ਹਾਂ, ਠੀਕ ਹੈ ਬਾਈ, ਬਹੁਤ ਚੰਗਾ ਕੀਤਾ ਬਾਈ ਤੁਸੀਂ ਇਹਨੂੰ ਪਹੁੰਚਦਾ ਕੀਤਾ ਇੱਥੇ।
ਹਾਂਜੀ ਹਾਂਜੀ ਹਾਂਜੀ
ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਵੀਰਾ ਠੀਕ ਹੋ ਕੇ ਆਪਣੇ ਮਾਂ ਦਾ
ਚਲਾਵਾਂ ਕੋਲ ਮੈਂ ਸੋ
ਜੀ ਜੀ।
ਜਿੱਬਾ ਬਣਾਵਾਂ ਕਿਆ ਜਿੱਬਾ ਬਣਾਓ
ਉਹ ਪੁੱਤ ਬਣ ਸਕੇ ਜਿਹੜੀਆਂ ਮਾਂ ਦੀਆਂ ਉਮੀਦਾਂ ਉਹਦੇ ਤੋਂ ਨਾ।
ਹਾਂਜੀ ਹਾਂਜੀ।
ਧੰਨਵਾਦ ਤੁਹਾਡਾ ਬਾਈ।
ਤਾਂ ਕਿਤੇ ਮੈਂ ਜਿੱਬਾ ਕੀ
ਕਰਿਓ ਅਰਦਾਸ
ਛੋਟਾ ਮੁੰਡਾ ਵੀ ਮੇਰਾ ਆਉਂਦਾ ਨਹੀਂ ਡਰ ਕੇ ਇਹਦੇ
ਬਣਾ ਸਕਦਾ, ਚੁੱਪ ਕਰ ਜਾਓ। ਡਰ ਕੇ
ਮਲਹੋਤਰਾ ਸਾਹਿਬ ਵਾਸਤੇ,
ਇਹ ਮਾਰ ਕੇ
ਕੌਣ ਡਰ ਰਿਹਾ? ਮੈਂ ਡਰ ਰਿਹਾ?
ਤਰੁਣ ਮਲਹੋਤਰਾ ਲਈ
ਮਾਰੇ ਨਾ
ਸਰ ਜੀ ਤੁਸੀਂ ਦੋ ਮਿੰਟ ਚੁੱਪ ਕਰ ਜਾਓ, ਮੈਂ ਜਿੱਬਾ ਬਣਾਵਾਂ।
ਅਰਦਾਸ ਕਰਿਓ
ਮਾਰੇ ਨਾ ਵੀ ਇਹਨੇ ਇੱਟ ਚੁੱਕ ਲਈ ਉਹਦੇ ਅੱਗੇ, ਦੱਸੋ ਹੈਂ।
ਹਾਂਜੀ।
ਮਾਂ ਦੇ ਪੁੱਤ ਵਾਸਤੇ।
ਉਹ ਵਿੱਚ ਆਇਆ ਹੀ ਨਹੀਂ ਵਿਚਾਰਾ।
Waheguru ਜੀ ਕਾ ਖਾਲਸਾ, Waheguru ਜੀ। ਸਤਿਨਾਮ ਕਰਤਾ ਪੁਰਖ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਪ੍ਰਸਾਦ ਜਪ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਬਸ ਆ ਇੱਥੇ ਬਹਿ ਜਾ, ਇੱਥੇ ਬਹਿ ਜਾ, ਉੱਠਣਾ ਨਹੀਂ ਇੱਥੇ, ਬਹਿ ਜਾ, ਬੈਠ ਜਾ ਬਸ।